ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Rajvir Jawanda ਦੀ ਮੌਤ ਨੂੰ ਲੈ ਕੇ SHO ਨੇ ਕੀਤੇ ਵੱਡੇ ਖੁਲਾਸੇ। SHO ਕੀ ਆਖਦੇ ਪਏ ਨੇ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਨੂੰ ਲੈ ਕੇ ਕਈ ਵਾਰ ਗੱਡੀ ਦਾ ਜ਼ਿਕਰ ਕੀਤਾ ਗਿਆ ਕਿ ਇੱਕ ਬਲੈਰੋ ਗੱਡੀ ਵੀ ਹੈ, ਪਰ ਅੱਜ ਤੁਹਾਡੇ ਸਾਹਮਣੇ ਇੱਕ SHO ਉਸੇ ਥਾਣੇ ਦੇ ਜਿੱਥੇ Rajvir Jawanda ਦਾ ਐਕਸੀਡੈਂਟ ਹੋਇਆ, ਔਰ ਭਾਈ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਸੀ। ਕਹਿੰਦੇ ਬਲੈਰੋ ਗੱਡੀ ਵਿੱਚ ਆ ਰਹੀ ਹੈ ਔਰ ਦੂਜੇ ਪਾਸੇ ਵਿੱਚ ਬਹੁਤ ਵੱਡਾ ਰੌਲਾ ਪਾ ਦਿੱਤਾ ਸਾਡੇ ਪੱਤਰਕਾਰਾਂ ਨੇ ਔਰ ਬਹੁਤ ਸਾਰੇ ਗਵਾਹ ਵੀ ਬਣੇ ਸੀ। ਮੈਂ ਤੁਹਾਡੇ ਨਾਲ ਅਕਸਰ ਗੱਲਾਂ ਸਾਂਝੀਆਂ ਕੀਤੀਆਂ ਕਿ Rajvir Jawanda ਦੇ ਇਸ ਮਾਮਲੇ ਦੇ ਵਿੱਚ ਬਹੁਤ ਲੋਕਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਜੀ ਸਾਡੇ ਸਾਹਮਣੇ ਪਸ਼ੂਆਂ ਦੇ ਵਿੱਚ Rajvir Jawanda ਵੱਜੇ ਨੇ, ਪਰ ਨਹੀਂ, ਕਿਉਂਕਿ ਪਹਿਲੇ ਦਿਨ ਤੋਂ ਪੰਜਾਬ ਦੇ ਲੋਕਾਂ ਨੇ ਇਸ ਖਬਰ ਦੇ ਉੱਤੇ ਸੱਚ ਕਿਸੇ ਨੇ ਨਹੀਂ ਮੰਨਿਆ। ਆਸ਼ੰਕਾ ਪੈਦਾ ਹੋ ਗਈ, ਕਹਿੰਦੇ ਜੀ ਜਿਹੜੀ ਬਲੈਰੋ ਗੱਡੀ ਸੀ ਵੱਜੀ ਜ਼ਰੂਰ ਹੈ, ਕਹਿੰਦੇ ਗਈ ਕਿੱਥੇ ਹੈ? ਪਰ ਅੱਜ ਪੁਲਿਸ ਦੇ ਖੁਲਾਸੇ ਤੁਹਾਡੇ ਸਾਹਮਣੇ ਦਿਖਾਵਾਂਗੇ। ਔਰ ਦੂਜੇ ਪਾਸੇ Rajvir Jawanda, ਜਿਹਨੂੰ ਲੈ ਕੇ ਪੰਜਾਬ ਭਰ ਦੇ ਲੋਕਾਂ ਨੇ ਬਹੁਤ ਸਾਰਾ ਯਤਨ ਕੀਤਾ, ਪੱਤਰਕਾਰਾਂ ਨੂੰ ਵੀ ਕਿਹਾ ਕਿ ਇਹਦਾ ਸੱਚ ਸਾਹਮਣੇ ਲਿਆਉਣਾ ਚਾਹੀਦਾ, ਪਰ ਅਸੀਂ ਵੀ ਸਾਡੇ ਚੈਨਲ ਤੇ ਤੁਹਾਡੇ ਨਾਲ ਹਰ ਖਬਰ ਸਾਂਝੀ ਕੀਤੀ। ਪਰ ਮੈਂ ਜਿਹੜੀ ਜਿਹੜੀ ਗੱਲ ਕਹਿੰਦਾ ਗਿਆ, ਬਿਲਕੁਲ ਤੀਰ ਵਾਂਗੂ ਨਿਸ਼ਾਨੇ ਤੇ ਲੱਗਦੀ ਗਈ ਕਿ ਬਲੈਰੋ ਗੱਡੀ ਦਾ ਜ਼ਿਕਰ ਵਾਰ-ਵਾਰ ਹੋ ਰਿਹਾ ਹੈ। ਅੱਜ ਬਹੁਤ ਸਾਰੀਆਂ ਖਬਰਾਂ ਝੂਠੀਆਂ ਪੈਣਗੀਆਂ ਕਿ ਭਾਈ Rajvir Jawanda ਦੇ ਦੋਸਤਾਂ ਨੂੰ ਲੈ ਕੇ, Rajvir Jawanda ਦੇ ਨਾਲ ਜਿਹੜੇ ਦੋਸਤ ਸੀ ਬਹੁਤ ਸਾਰੇ, ਉਹਨਾਂ ਨੂੰ ਲੈ ਕੇ ਵੀ ਸਵਾਲ ਉੱਠੇ, ਬਹੁਤ ਸਾਰੇ ਉਹਨਾਂ ਦੇ ਕੈਮਰਿਆਂ ਨੂੰ ਲੈ ਕੇ ਸਵਾਲ ਉੱਠੇ, ਕਹਿੰਦੇ ਜੀ ਉਹਨਾਂ ਦੇ ਹੈਲਮਟ ਪਾਏ ਹੋਏ ਸੀ। ਪਰ ਪੁਲਿਸ ਕਿਵੇਂ ਖੁਲਾਸੇ ਕਰਦੀ ਹੈ ਉਸੇ ਥਾਣੇ ਦੀ ਜਿੱਥੇ Rajvir Jawanda ਦਾ ਐਕਸੀਡੈਂਟ ਹੁੰਦਾ ਹੈ, ਤੇ SHO ਖੁਦ ਆਪਣੀ ਜ਼ਬਾਨੀ ਦੱਸਣਗੇ ਤੇ ਸਾਡੇ ਪੰਜਾਬ ਦੇ ਇੱਕ ਹੋਣਹਾਰ ਪੱਤਰਕਾਰ ਜਿਹੜੇ ਉਹਨਾਂ ਦੇ ਕੋਲ ਪਹੁੰਚ ਕੇ ਪੂਰੀ ਅਪਡੇਟ ਤੁਹਾਡੇ ਸਾਹਮਣੇ ਧਰਨਗੇ। ਔਰ ਮੈਂ ਇਸ ਖਬਰ ਦੇ ਨਾਲ ਇੱਕ ਹੋਰ ਖਬਰ ਤੁਹਾਨੂੰ ਸੁਣਾਉਣ ਜਾ ਰਿਹਾ, ਜਿਹੜੀ ਕਿ ਬਹੁਤ ਵੱਡੀ ਖਬਰ, Rajvir Jawanda ਦਾ ਇੱਕ ਬਹੁਤ ਵੱਡਾ ਪਰਦਾ ਉੱਠਣ ਜਾ ਰਿਹਾ ਇਸ ਕੇਸ ਦੇ ਉੱਤੋਂ। ਸੁਣੋ।
Rajvir Jawanda ਮਾਮਲੇ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਜਿਸ ਦੇ ਵਿੱਚ ਕਈ ਸਾਰੇ ਸਵਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪੜ੍ਹੇ ਹੋਣਗੇ। ਉਹਨਾਂ ਸਵਾਲਾਂ ਦੇ ਵਿੱਚ ਮੇਨ ਕੁਝ ਸ਼ੱਕ ਜਤਾਏ ਜਾ ਰਹੇ ਸੀ ਕਿ ਆਖਰਕਾਰ ਇਹ ਮਾਮਲਾ ਜਿੱਡਾ ਵੱਡਾ ਬਣ ਗਿਆ ਜਾਂ ਇੱਕ ਸ਼ਖਸ ਦੀ ਜਾਨ ਚਲੀ ਗਈ, ਜੋ ਜਾਂ ਉਸ ਹਿਸਾਬ ਨਾਲ ਨਹੀਂ ਸੀ ਜਾਣੀ ਚਾਹੀਦੀ। ਕੁਝ ਸਵਾਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਮੈਂ ਤੁਹਾਨੂੰ ਇੱਕ ਇੱਕ ਕਰਕੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ। ਕੁਝ ਨੌਜਵਾਨਾਂ ਵੱਲੋਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਏ ਗਏ ਕਿ ਬਾਈਕ ਰਾਈਡਰ ਹਮੇਸ਼ਾ ਗੋਪਰੋ ਲੈ ਕੇ ਚੱਲਦੇ ਆ, ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵੀਡੀਓ ਕਿਉਂ ਨਹੀਂ ਬਣੀ? ਪਹਿਲਾ ਸਵਾਲ ਸੀ। ਦੂਜਾ ਸਵਾਲ ਕਿ ਨਾਲ ਦੇ ਰਾਈਡਰ ਸੀ ਜਿਹੜੇ, ਉਹ ਕਿੱਥੇ ਗਏ, ਅੱਗੇ ਕਿਉਂ ਨਹੀਂ ਆਏ? ਇਹ ਵੀ ਇੱਕ ਸਵਾਲ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ। ਔਰ ਐਕਸੀਡੈਂਟ ਹੋਣ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ, ਇਹ ਵੀ ਸਵਾਲ ਹੈ। ਇਹ ਹੈ ਕਿ ਇੰਨੀਆਂ ਸੇਫਟੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਏਡੀ ਵੱਡੀ ਇੰਜਰੀ ਕਿਉਂ ਆ ਗਈ? ਔਰ ਨਾਲ ਹੀ 50-60 ਦੀ ਸਪੀਡ ਤੇ ਹੈਲਮਟ ਦਾ ਟੁੱਟ ਜਾਣਾ, ਕੀ ਇਹ ਸੰਭਵ ਸੀ, ਜਿਹੜਾ ਕਿ 3 ਲੱਖ ਦਾ ਦੱਸਿਆ ਜਾ ਰਿਹਾ ਸੀ? ਔਰ ਨਾਲ ਇੱਕ ਵੱਡਾ ਜ਼ਿਕਰ ਇਹ ਚੱਲਦਾ ਸੀ ਕਿ ਇੱਕ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਟੱਕਰ ਹੋਈ। ਦੱਸਿਆ ਇਹ ਜਾ ਰਿਹਾ ਸੀ ਕਿ ਪਹਿਲਾਂ ਦੋ ਅਵਾਰਾ ਪਸ਼ੂ ਲੜਦੇ ਹੋਏ ਆਏ, ਬਲੈਰੋ ਗੱਡੀ ਆ ਰਹੀ ਸੀ, ਉਸਨੇ ਬ੍ਰੇਕ ਮਾਰੀ ਔਰ ਪਿੱਛੋਂ Rajvir Jawanda ਦੀ ਬਾਈਕ ਟਕਰਾ ਗਈ। ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਪਿੰਜੌਰ ਦੇ ਥਾਣਾ ਦੇ ਵਿੱਚ ਪਹੁੰਚੇ ਹਾਂ, ਪੁਲਿਸ ਥਾਣੇ ਪਹੁੰਚੇ ਹਾਂ ਔਰ ਸਾਰੇ ਜਵਾਬ ਲੈਣ ਦੇ ਲਈ ਮੇਰੇ ਨਾਲ ਇੱਥੋਂ ਦੇ ਥਾਣਾ ਮੁਖੀ ਐਸਐਚਓ ਬੱਚੂ ਸਿੰਘ ਹੈ। ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡੇ ਕੋਲੇ ਮੁੱਢਲੀ ਜਾਣਕਾਰੀ ਕੀ ਪਹੁੰਚੀ ਸੀ Rajvir Jawanda ਵਾਲੇ ਮਾਮਲੇ 'ਚ?
देखिए, 27 सितंबर को दिन के 2 बजे हमारे पास अपने सरकारी हॉस्पिटल सेक्टर 6 से रुक्का प्राप्त हुआ था कि Rajvir Jawanda नाम के व्यक्ति हैं जिनकी एक्सीडेंट में चोट लगी है और अब यहाँ एडमिट है। लेकिन उसके बाद हमारे पास फिर एक पारस हॉस्पिटल का भी रुक्का आ गया था, उन्होंने भी यही बात बताई थी और ये भी बता दिया था कि ये इनको हायर अथॉरिटी फोर्टिस मोहाली के लिए रेफर कर दिया।
ਯਾਨੀ ਸੁਣ ਲਿਆ ਪੰਜਾਬ ਵਾਲੇ, ਬਹੁਤ ਸਾਰੇ ਸਵਾਲ ਕੀਤੇ ਗਏ, ਪਰ ਜਿਹੜੀ ਬਲੈਰੋ ਗੱਡੀ ਦਾ ਬਾਰ-ਬਾਰ ਜ਼ਿਕਰ ਪੂਰੇ ਪੰਜਾਬ ਦੇ ਲੋਕ ਕਰ ਰਹੇ ਸੀ, ਹਾਹਾਕਾਰ ਮੱਚ ਚੁੱਕੀ ਹੈ ਇਸ ਖਬਰ ਦੇ ਨਾਲ ਕਿ ਭਾਈ ਬਲੈਰੋ ਗੱਡੀ ਦਾ ਬਾਰ-ਬਾਰ ਜ਼ਿਕਰ ਤਾਂ ਹੋ ਰਿਹਾ, ਪਰ ਉਹ ਗੱਡੀ ਹੈ ਕਿੱਥੇ ਹੈ? ਯਾਨੀ ਐਕਸੀਡੈਂਟ ਤਾਂ ਹੋਇਆ, ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੇਖੀ ਹੈ, ਪਰ ਭਾਈ ਹੁਣ ਮਾਮਲਾ ਪਲਟ ਕੇ ਬਲੈਰੋ ਗੱਡੀ ਦੇ ਉੱਤੇ ਜਾ ਚੁੱਕਿਆ ਹੈ। ਯਾਨੀ ਬਲੈਰੋ ਗੱਡੀ ਵਿੱਚ ਵੱਜੀ ਹੈ, Rajvir Jawanda ਦੇ ਵਿੱਚ ਵੱਜੀ ਹੈ ਜਾਂ ਉਹ ਪਸ਼ੂਆਂ ਦੇ ਵਿੱਚ ਵੱਜੀ ਹੈ, ਮਾਮਲਾ ਇੱਥੇ ਆ ਕੇ ਗੜਬੜ ਹੋ ਗਿਆ। ਯਾਨੀ ਉੱਥੋਂ ਦੇ ਪੁਲਿਸ ਮੁਖੀ ਐਸਐਚਓ ਨੇ ਕਿਹਾ, ਪਿੰਜੌਰ ਦੇ ਉੱਥੋਂ ਦੇ ਰਹਿਣ ਵਾਲੇ ਥਾਣਾ ਦੇ ਉੱਥੋਂ ਦੀ ਪੁਲਿਸ ਦਾ ਯਾਨੀ ਵੱਡੇ ਪੱਧਰ ਤੇ ਖੁਲਾਸਾ ਹੋ ਗਿਆ ਕਿ ਸਾਨੂੰ ਕੋਈ ਬਲੈਰੋ ਗੱਡੀ ਨਹੀਂ ਮਿਲੀ ਔਰ ਨਾ ਹੀ ਸਾਨੂੰ ਉੱਥੇ ਕੋਈ ਨਿਸ਼ਾਨ ਮਿਲੇ ਨੇ ਕੋਈ ਐਕਸੀਡੈਂਟ ਦੇ, ਨਾ ਕੋਈ ਸਾਨੂੰ ਹੈਲਮਟ ਮਿਲਿਆ, ਨਾ ਕੋਈ ਬਾਈਕ ਮਿਲੀ ਹੈ, ਨਾ ਯਾਨੀ ਇਹ ਮੌਕੇ ਤੇ ਪਹੁੰਚੇ ਨੇ, ਪਰ ਉੱਥੋਂ ਸਾਰਿਆਂ ਨੂੰ ਇੱਕਦਮ ਗਾਇਬ ਕਿਵੇਂ ਕੀਤਾ ਗਿਆ, ਕਿਹਨੇ ਕਰ ਦਿੱਤਾ, ਕੀ ਸਾਜ਼ਿਸ਼ ਹੈ ਕਿ ਉੱਥੇ ਇੱਕ ਨਿਸ਼ਾਨ ਵੀ ਨਹੀਂ ਪਾਇਆ ਗਿਆ। ਇਹ ਕਹਿਣਾ ਪਿੰਜੌਰ ਦੇ ਐਸਐਚਓ ਦਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦਾ ਕਹਿਣਾ ਇਹ ਸੀ, ਕਹਿੰਦੇ ਜੀ ਉਹਦੇ ਦੋਸਤਾਂ ਤੇ ਸ਼ੱਕ ਜਾ ਰਿਹਾ, ਪਰ ਹੁਣ ਤਾਂ ਜੀ ਕਹਿੰਦੇ ਬਲੈਰੋ ਗੱਡੀ ਹੈ ਜਿਹੜੀ, ਉਸ ਗੱਡੀ ਦੇ ਵਿੱਚ ਮਾਮਲਾ ਬਹੁਤ ਵੱਡਾ ਛੁਪਿਆ, ਕਿਉਂਕਿ ਪੰਜਾਬ ਦੇ ਵਿੱਚ ਚਰਚਾ ਇਹ ਵੀ ਚੱਲ ਰਹੀ ਹੈ, ਕਹਿੰਦੇ ਜੀ ਸਾਡੇ ਇਹ ਗੱਲ ਹਜਮ ਨਹੀਂ ਹੋ ਰਹੀ ਕਿ ਪਸ਼ੂਆਂ ਦੇ ਨਾਲ ਵੱਜ ਕੇ ਐਕਸੀਡੈਂਟ ਹੋਵੇ ਤੇ ਪਸ਼ੂ ਦਾ ਨਾ ਮਰਨਾ ਔਰ ਦੂਜੇ ਪਾਸੇ ਕੋਈ ਨਿਸ਼ਾਨ ਜਾਂ ਕੋਈ ਪਸ਼ੂ ਦੀ ਲੱਤ ਬਾਂਹ ਟੁੱਟ ਜਾਣੀ, ਕੋਈ ਮੁੱਦਾ ਯਾਨੀ ਉੱਥੇ ਐਕਸੀਡੈਂਟ ਵਾਲਾ ਨਹੀਂ ਸੀਗਾ। ਤਾਂ ਹੁਣ ਕੋਈ ਨਿਸ਼ਾਨ ਜਦੋਂ ਨਹੀਂ ਮਿਲੇ ਤਾਂ ਪੰਜਾਬ ਦੇ ਲੋਕਾਂ ਨੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਜੀ ਇਹ ਸੋਚੀ ਸਮਝੀ ਸਾਜ਼ਿਸ਼ ਹੈ ਔਰ ਜਿਹੜੀ ਬਲੈਰੋ ਗੱਡੀ ਹੈ ਉਹ Rajvir Jawanda ਦੇ ਵਿੱਚ ਵੱਜੀ ਹੈ, ਚਾਹੇ ਅੱਗੋਂ ਵੱਜੀ ਹੈ ਚਾਹੇ ਵੱਜੀ ਹੈ ਪਿੱਛੋਂ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਬਹੁਤ ਵੱਡੀ ਹੈ। ਕਮੈਂਟਾਂ ਦੇ ਵਿੱਚ ਸਾਡੇ ਜਿੰਨੇ ਵੀ ਭੈਣ ਭਰਾ ਪੰਜਾਬ ਦੇ, ਉਹਨਾਂ ਸਾਰਿਆਂ ਨੇ ਇੱਕ ਇੱਕ ਨੇ ਇਹ ਗੱਲ ਕਹੀ, ਕਹਿੰਦੇ ਜੀ ਸਾਨੂੰ ਤਾਂ ਸ਼ੱਕ ਇਹ ਪੈ ਰਿਹਾ ਕਿ Rajvir Jawanda ਦੇ ਨਾਲ ਅਣਹੋਣੀ ਨਹੀਂ ਇਹ ਸਾਰਾ ਮਾਮਲਾ ਕਰਵਾਇਆ ਗਿਆ। ਪਰ ਭਾਈ ਅਸੀਂ ਵੀ ਆਪਣੇ ਹੱਕ ਦੇ ਤੌਰ ਤੇ ਇਹ ਗੱਲਾਂ ਤੁਹਾਡੇ ਸਾਹਮਣੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਨਾਲ ਮੈਂ ਅਕਸਰ ਸਾਂਝੀਆਂ ਕੀਤੀਆਂ, ਪਰ ਹੁਣ ਪੇਚ ਅੜ ਗਿਆ ਜੀ। ਕਹਿੰਦੇ ਬਲੈਰੋ ਜਿਹੜੀ ਗੱਡੀ ਹੈ ਉਹ ਗੱਡੀ ਪੁਲਿਸ ਤਾਂ ਕਹਿੰਦੀ ਸਾਨੂੰ ਨਹੀਂ ਮਿਲੀ, ਪਰ ਕੀ ਪ੍ਰਸ਼ਾਸਨ ਨੂੰ, ਕੀ ਸਰਕਾਰ ਨੂੰ ਉਹ ਬਲੈਰੋ ਗੱਡੀ ਦਾ ਜਿਹੜੀ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਤੇ ਬਲੈਰੋ ਗੱਡੀ ਦਾ ਐਕਸੀਡੈਂਟ ਤਾਂ ਹੋਇਆ, ਇਹ ਤਾਂ ਗੱਲ ਸੱਚ ਹੈ, ਪਰ ਕੀ ਉਸ ਗੱਡੀ ਨੂੰ ਭਾਲਣਾ ਸਹੀ ਨਹੀਂ ਹੈ? ਕੀ ਇਹ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਆਉਂਦਾ ਜਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਹੱਕ ਨਹੀਂ ਹੈ? ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵੈਸੇ ਸਾਡੇ ਪੰਜਾਬ ਦੇ ਸੀਐਮ ਮਾਨ ਬਹੁਤ ਚੰਗੇ ਨੇ। ਅਸੀਂ ਕਹਿੰਦੇ ਹਾਂ ਕਿ ਦੇਖੋ Rajvir Jawanda ਨੂੰ ਉੱਥੇ ਮਿਲ ਕੇ ਵੀ ਆਏ ਨੇ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਬਹੁਤ ਸਾਰੀ ਪ੍ਰਸ਼ੰਸਾ ਵੀ ਕੀਤੀ ਕਿ ਮੁੱਖ ਮੰਤਰੀ ਸਾਹਿਬ ਖੁਦ ਆਪਣੇ ਆਪ ਗਏ ਔਰ ਅਮਰੀਕਾ ਦੇ ਜਿੰਨੇ ਵੀ ਡਾਕਟਰ ਨੇ ਉਹਨਾਂ ਦੇ ਸਾਰਿਆਂ ਦੇ ਟੱਚ ਵਿੱਚ ਭਗਵੰਤ ਮਾਨ ਵੀ ਸੀਗੇ ਕਿ Rajvir Jawanda ਦੀ ਜਾਨ ਬਚ ਜਾਵੇ, ਇਹ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ। ਪਰ ਇੱਥੇ ਆ ਕੇ ਹੁਣ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਮੌਜੂਦਾ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਇਹ ਚਾਹੀਦਾ ਵੀ ਭਾਈ ਉੱਥੋਂ ਦੀ ਪ੍ਰਸ਼ਾਸਨ ਨੂੰ ਅਪੀਲ ਕਰ ਦੇਣ ਕਿ ਇਸ ਜਿਹੜੀ ਗੱਡੀ ਦਾ ਜ਼ਿਕਰ ਹੋ ਰਿਹਾ ਉਸ ਗੱਡੀ ਦੇ ਮਾਲਕ ਨੂੰ ਜਾਂ ਉਹਦੇ ਡਰਾਈਵਰ ਨੂੰ ਸਾਹਮਣੇ ਲਿਆਂਦਾ ਜਾਵੇ ਕਿ ਦੇਖੋ ਐਕਸੀਡੈਂਟ ਤਾਂ ਹੋਇਆ, ਇਹ ਤਾਂ ਸਾਰੇ ਲੋਕ ਕਹਿੰਦੇ ਨੇ, ਪਰ ਉਹ ਬਲੈਰੋ ਗੱਡੀ ਕਿ ਭਾਈ Rajvir Jawanda ਦੇ ਵਿੱਚ ਵੱਜੀ ਜਾਂ ਵਾਕਈ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ, ਇਹ ਗੱਲ ਤਾਂ ਦੇਖੋ ਪੰਜਾਬ ਦੇ ਲੋਕਾਂ ਨੇ ਇਨਕਾਰ ਕਰ ਦਿੱਤਾ ਹੈ ਕਿ ਜੇਕਰ ਵਾਕਈ ਪਸ਼ੂਆਂ ਦੇ ਵਿੱਚ ਵੱਜਿਆ ਹੁੰਦਾ ਤਾਂ ਕੋਈ ਨਾ ਕੋਈ ਪੱਕਾ ਮਾਮਲਾ ਸਾਹਮਣੇ ਆਉਣਾ ਸੀ, ਜਾਂ ਤਾਂ ਪਸ਼ੂ ਮਰਦਾ ਤੇ ਜਾਂ ਭਾਈ ਉੱਥੇ ਕੋਈ ਖੂਨ ਖਰਾਬਾ ਹੁੰਦਾ, ਪਸ਼ੂ ਦੇ ਵੀ ਸੱਟ ਲੱਗਦੀ। ਤੇ Rajvir Jawanda ਦੇ ਇੰਨੇ ਲੱਖ ਦਾ ਸੂਟ ਪਾਉਣ ਦੇ ਬਾਵਜੂਦ ਵੀ ਇੰਨੀ ਗੰਭੀਰਤਾ ਦੇ ਨਾਲ ਜਾਨੀ ਸੱਟਾਂ ਲੱਗੀਆਂ ਕਿ ਹੱਦੋਂ ਪਰੇ, ਜਿਹੜੀ ਕਿ ਲੋਕਾਂ ਨੂੰ ਗੱਲ ਹਜਮ ਨਹੀਂ ਹੋ ਰਹੀ। ਹੈਲਮਟ ਤਾਂ ਆਮ ਜਿਹਾ ਪਾਇਆ ਹੋਵੇ ਬੰਦੇ ਦੇ ਸੱਟ ਨਹੀਂ ਲੱਗਦੀ, ਫੇਰ ਵੀ ਇਸ ਕਰਕੇ ਸਾਡੇ ਪ੍ਰਸ਼ਾਸਨ ਨੂੰ, ਚਾਹੇ ਉਹ ਹਿਮਾਚਲ ਦਾ ਚਾਹੇ ਪੰਜਾਬ ਦੀ ਪੁਲਿਸ ਹੈ, ਜੁਆਇੰਟ ਆਪਰੇਸ਼ਨ ਕਰਕੇ ਉਸ ਗੱਡੀ ਤੱਕ ਪਹੁੰਚਣਾ ਚਾਹੀਦਾ ਤਾਂ ਕਿ ਸੱਚ ਪਤਾ ਲੱਗ ਕੇ ਪੂਰੇ ਪੰਜਾਬ ਦੀ ਜਨਤਾ ਦੇ ਸਾਹਮਣੇ ਆਵੇ। ਬਾਕੀ ਸਭ ਤੋਂ ਵੱਡੀ ਗੱਲ, Rajvir Jawanda ਦੇ ਪਰਿਵਾਰ ਔਰ Rajvir Jawanda ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
ਤੇ اج ਦੀ ਵੀਡੀਓ ਆਪਾਂ ਦੇਖੀ ਕਿ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਵਿੱਚ ਹੁਣ ਇੱਕ ਹੀ ਗੱਲ ਚੱਲਦੀ ਪਈ, ਇੱਕ ਹੀ ਸਵਾਲ ਉੱਠਦਾ ਪਿਆ ਕਿ ਆਖਰ Rajvir Jawanda ਦੀ ਮੌਤ ਦਾ ਕਾਰਨ ਕੀ ਹੈ, ਕਿਸ ਵਜ੍ਹਾ ਦੇ ਨਾਲ Rajvir Jawanda ਦੀ ਮੌਤ ਹੋਈ। ਕੁਛ ਕਹਿੰਦੇ ਆ ਕਿ ਪਸ਼ੂ ਦਾ ਕਰਕੇ ਹੋਈ ਹੈ, ਪਸ਼ੂਆਂ 'ਚ ਵੱਜੇ ਤੇ ਉਹਨਾਂ ਦੀ ਮੌਤ ਹੋਈ ਸੀ, ਤੇ ਕੁਛ ਕਹਿੰਦੇ ਆ ਕਿ ਬਲੈਰੋ ਗੱਡੀ ਸੀ ਜਿਹਦੇ ਵਿੱਚ ਵੱਜ ਕੇ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਤੇ ਫਿਰ ਉਹਨਾਂ ਦੀ ਮੌਤ ਹੋਈ ਹੈ। ਹੁਣ ਇਸ ਚੀਜ਼ ਦਾ ਕਲੀਅਰ ਨਹੀਂ ਪਤਾ ਚੱਲ ਰਿਹਾ ਕਿ ਆਖਰ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ, ਜਦਕਿ ਸਾਰੇ ਲੋਕਾਂ ਦਾ ਕਹਿਣਾ ਇਹ ਹੈ ਕਿ Rajvir Jawanda ਜਦੋਂ ਵੀ ਬਾਈਕ ਰਾਈਡਿੰਗ ਤੇ ਨਿਕਲਦਾ ਸੀ, ਉਹ ਪੂਰੀ ਸੁਰੱਖਿਆ ਦੇ ਨਾਲ ਨਿਕਲਦਾ ਸੀ। ਜਿਹੜੀ ਸੇਫਟੀ ਜੈਕਟ ਹੈ ਉਹ ਵੀ ਪਾਉਂਦਾ ਸੀ, ਹੈਲਮਟ ਵੀ ਪਾਉਂਦਾ ਸੀ, ਫਿਰ ਜਿਹੜੇ ਗੋਡਿਆਂ ਉੱਤੇ ਜਾਂ ਕੂਹਣੀਆਂ ਉੱਤੇ ਪਾਉਂਦੇ ਆ ਆਪਣੀ ਸੁਰੱਖਿਆ ਵਾਸਤੇ, ਉਹ ਵੀ ਪਾਉਂਦਾ ਸੀ। ਫਿਰ 60 ਦੀ ਸਪੀਡ ਦੇ ਵਿੱਚ ਵੀ ਅਗਰ ਉਹ ਕਿਸੇ ਪਸ਼ੂ ਨਾਲ ਵੱਜਦਾ ਤੇ ਮੌਤ ਕਿਸ ਤਰ੍ਹਾਂ ਹੋ ਸਕਦੀ ਹੈ, ਐਡੀਆਂ ਗਹਿਰੀਆਂ ਸੱਟਾਂ ਕਿਸ ਤਰ੍ਹਾਂ ਲੱਗ ਸਕਦੀਆਂ? ਇਹ ਬਹੁਤ ਸਾਰੇ ਸਵਾਲ ਹੈ ਜਿਹੜੇ ਕਿ ਪੰਜਾਬ ਦੇ ਲੋਕਾਂ ਦੇ ਜ਼ਿਹਨਾਂ ਦੇ ਵਿੱਚ ਹੈ। ਤੇ ਮੌਕੇ ਤੇ SHO ਨੇ ਵੀ ਜਾ ਕੇ, ਜਿਹੜਾ ਉੱਥੇ ਮੁਤੱਲਕਾ SHO, ਉਹਨਾਂ ਨੇ ਵੀ ਦੇਖਿਆ, ਨਾ ਤੇ ਉਹਨਾਂ ਨੂੰ ਕੋਈ ਪਸ਼ੂ ਨਜ਼ਰ ਆਇਆ ਤੇ ਨਾ ਹੀ ਕੋਈ ਗੱਡੀ ਨਜ਼ਰ ਆਈ। ਹੁਣ ਸਾਰੇ ਲੋਕਾਂ ਦੀ ਮੁੱਖ ਮੰਤਰੀ ਪੰਜਾਬ ਅੱਗੇ ਇਹ ਹੀ ਇੱਕ ਰਿਕੁਐਸਟ ਹੈ ਕਿ ਇਸ ਕੇਸ ਦੀ ਜਾਂਚ ਕੀਤੀ ਜਾਏ, ਪਤਾ ਚੱਲ ਸਕੇ ਕਿ ਆਖਰ Rajvir Jawanda ਦੀ ਮੌਤ ਦਾ ਕਾਰਨ ਕੀ ਹੈ, ਐਕਸੀਡੈਂਟ ਹੋਇਆ ਹੈ ਜਾਂ ਫਿਰ ਕੋਈ ਸੋਚੀ ਸਮਝੀ ਸਕੀਮ ਦੇ ਤਹਿਤ ਐਕਸੀਡੈਂਟ ਕਰਵਾਇਆ ਗਿਆ ਵਾ। ਆਖਰ ਵਜ੍ਹਾ ਕੀ ਹੈ, ਕਿਉਂ ਐਕਸੀਡੈਂਟ ਹੋਇਆ? ਨਾ ਕੋਈ ਵੀਡੀਓ ਸਾਹਮਣੇ ਆ ਰਹੀ ਹੈ। ਹਾਲਾਂਕਿ ਜਦੋਂ ਉਹ ਬਾਈਕ ਰਾਈਡਿੰਗ ਕਰਦੇ ਸੀ ਤੇ ਉਹਨਾਂ ਦੇ ਜਿਹੜੇ ਨਾਲ ਯਾਰ ਹੁੰਦੇ ਸੀ, ਉਹ ਉਹਨਾਂ ਦੀ ਵੀਡੀਓ ਰਿਕਾਰਡਿੰਗ ਕਰਦੇ ਹੁੰਦੇ ਸੀ। ਕੋਈ ਵੀ ਚੀਜ਼ ਸਾਹਮਣੇ ਨਹੀਂ ਆ ਰਹੀ, ਜਿਸ ਦਾ ਕਰਕੇ ਇਹ ਸ਼ੱਕੋ ਸ਼ੁਬਹਾਤ ਵੱਧਦੇ ਪਏ। ਪੰਜਾਬ ਦੇ ਲੋਕਾਂ ਦੇ ਜ਼ਿਹਨਾਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਕਿ ਇਹਨਾਂ ਦੀ ਜਿਹੜੀ ਨਾ ਮੁਕੰਮਲ ਸ਼ਫਾਫ ਤਰੀਕੇ ਦੇ ਨਾਲ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਇਸ ਕੇਸ ਦੀ ਕਿ ਆਖਿਰ Rajvir Jawanda ਦੀ ਮੌਤ ਦਾ ਕਾਰਨ ਕੀ ਹੈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।